ਰੱਬੀ ਆਨੰਦ, ਉਹ ਤੇ ਕਿਨਾਰੇ ਤੇ ਰਹਿ ਜਾਂਦਾ, ਉਹ ਤੇ ਇੱਕ ਪਾਸੇ ਤੇ ਰਹਿ ਜਾਂਦਾ। ਇਹ ਫਕੀਰ ਆਪਣਾ ਤਜਰਬਾ ਇੰਜ ਬਿਆਨ ਕਰਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਪਹੁੰਚਦਾ ਆਨੰਦ ਦੱਸਦੇ ਨੇ, ਪਰ ਹਾਫਿਜ਼ ਰਸਤੇ ਦੀ ਔਕੜਾਂ ਦਾ ਜ਼ਿਕਰ ਕਰਦਾ। ਮੈਂ ਤੁਹਾਡੇ ਸਾਹਮਣੇ ਰੱਖਾਂ, ਸ਼ੈਲੀ ਸ਼ਬਦਾਵਲੀ ਇੱਕੋ ਜਿਹਾ ਹੈ, ਕਾਫੀਆ ਰਦੀਫ ਵੀ ਇੱਕੋ ਹੈ। ਤੁਹਾਡੇ ਵਿੱਚ ਕੋਈ ਥੋੜੀ ਜਿਹੀਆਂ ਔਰ ਸ਼ਾਇਰੀ ਦੀ ਕੋਈ ਮਸ ਰੱਖਦੇ ਹੋਣ, ਹੁਣ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਵਿਤਾ ਦੇ ਚ ਹੈ, ਨਜ਼ਮ ਦੇ ਚ ਹੈ, ਨਸਰ ਦੇ ਚ ਨਹੀਂ ਹੈ। ਕਹਿੰਦੇ ਨੇ ਪਰਮਾਤਮਾ ਦਾ ਅਨੁਭਵ ਜਦ ਵੀ ਪ੍ਰਗਟ ਆਉਂਦਾ ਹੈ, ਸੰਗੀਤ ਦੇ ਚ ਪ੍ਰਗਟ ਆਉਂਦਾ ਹੈ, ਗੀਤ ਦੇ ਚ ਪ੍ਰਗਟ ਆਉਂਦਾ ਹੈ, ਜਦ ਵੀ ਪ੍ਰਗਟ ਆਉਂਦਾ ਹੈ। ਅਵਲ ਤੇ ਜਿਨ੍ਹਾਂ ਦੇ ਅੰਦਰ ਇਹ ਰਸ ਪ੍ਰਗਟ ਆਉਂਦਾ ਹੈ ਉਹ ਮਾਣਦੇ ਨੇ, ਪਰ ਜਿਹੜੇ ਕੁਝ ਪ੍ਰਗਟ ਕਰਨ ਦੇ ਸਮਰੱਥ ਹੋ ਜਾਂਦੇ ਨੇ, ਕੁਝ ਭਗਤ, ਕੁਝ ਫਕੀਰ, ਕੁਝ ਅਵਤਾਰੀ ਪੁਰਸ਼, ਉਹ ਫਿਰ ਗੀਤ ਬਣ ਕੇ ਪ੍ਰਗਟ ਹੁੰਦਾ ਹੈ, ਸੰਗੀਤ ਬਣ ਕੇ ਪ੍ਰਗਟ ਹੁੰਦਾ ਹੈ। ਭਾਵੇਂ ਰਵਿਦਾਸ ਕਿਸੇ ਕੋਲ ਗੀਤ ਸੰਗੀਤ ਸਿੱਖਿਆ ਨਹੀਂ, ਪਰ ਜਦ ਵੀ ਰੱਬ ਪ੍ਰਗਟ ਹੋਇਆ ਉਸ ਦੇ ਹਿਰਦੇ 'ਚ, ਤੇ ਜਦ ਵੀ ਉਸਨੇ ਜਗਤ ਨੂੰ ਕੁਝ ਕਹਿਣਾ ਚਾਹਿਆ ਤਾਂ ਫਿਰ ਗੀਤ ਦੇ 'ਚ, ਸੰਗੀਤ ਦੇ 'ਚ। ਸਾਰੀ ਬਾਣੀ ਰਵਿਦਾਸ ਦੀ ਵੀ ਗੀਤ ਦੇ 'ਚ ਹੈ, ਸੰਗੀਤ ਦੇ 'ਚ ਹੈ। ਨਾ ਉਹ ਕਿਸੇ ਕੋਲ ਸੰਗੀਤ ਸਿੱਖਿਆ, ਨਾ ਕਿਸੇ ਕੋਲ ਗੀਤ ਸਿੱਖਿਆ। ਹਾਂ, ਜੁੱਤੀਆਂ ਗੰਢਣਾ ਜ਼ਰੂਰ ਆਪਣੇ ਪਿਤਾ ਕੋਲ ਸਿੱਖਿਆ ਹੋਵੇਗਾ, ਮੋਚੀ ਸੀ, ਚਮਾਰ ਸੀ। ਚਮੜੇ ਦਾ ਧੰਦਾ ਜ਼ਰੂਰ ਸਿੱਖਿਆ ਹੋਵੇਗਾ, ਗੀਤ ਸੰਗੀਤ ਨਹੀਂ ਸਿੱਖਿਆ ਤੇ ਫਟ ਫੁੱਟਿਆ। ਇਹ ਗੀਤ ਸੰਗੀਤ ਪ੍ਰਮਾਤਮਾ ਦੀ ਆਵਾਜ਼ ਹੈ, ਇਹ ਉਸੇ ਦੀ ਆਵਾਜ਼ ਹੈ, ਗੀਤਮਈ ਸੰਗੀਤਮਈ। ਹਾਫਿਜ਼ ਦੀ ਇਹ ਪਹਿਲੀ ਨਜ਼ਮ ਹੈ ਤੇ ਉੱਥੇ ਦੂਸਰੀ ਨਜ਼ਮ ਹੈ ਨੰਦ ਲਾਲ ਦੀ। ਰਸਤੇ ਦੀ ਔਕੜਾਂ ਦਾ ਜ਼ਿਕਰ ਕੀਤਾ ਹੈ। ਇਹ ਫਕੀਰ ਕਹਿੰਦਾ ਮੇਰੀ ਯਾਦ ਨਹੀਂ ਪਹੁੰਚਦੀ। ਮੈਂ ਅਰਜ਼ ਕਰਾਂ, ਗੁਟਕਾ ਲੋਕਾਂ ਦੇ ਹੱਥ 'ਚ ਆਉਂਦਾ ਹੈ, ਮਾਲਾ ਹੱਥ 'ਚ ਆਉਂਦੀ ਹੈ, ਵਾਹਿਗੁਰੂ ਵਾਹਿਗੁਰੂ ਜਪਦੇ ਪਏ ਹੁੰਦੇ ਨੇ, ਕਿੱਥੇ ਯਾਦ ਪਹੁੰਚਦੀ? ਨਹੀਂ ਪਹੁੰਚਦੀ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਗਵਾਇਆ ਨਹੀਂ ਐਸੀ ਪ੍ਰਮਾਤਮਾ ਨੂੰ ਭੁਲਾਇਆ ਹੈ। ਔਰ ਇਹ ਜਿਹੜੀ ਦੂਰੀ ਹੈ ਯਾਦ ਤੋਂ ਦੂਰੀ ਹੈ। ਗਾਵੇ ਕੋ ਜਾਪੈ ਦਿਸੈ ਦੂਰ, ਇਸ ਚੱਕਰ 'ਚ ਨਾ ਪੈਣਾ ਕਿਧਰੋਂ ਸੱਤਵੇਂ ਆਸਮਾਨ ਤੇ ਜਾਂ ਸੱਤਵੇਂ ਪਾਤਾਲ ਦੇ 'ਚ। ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਿਤਾ ਔਰ। ਉਹ ਤੇ ਸਵੈਮ ਆਪਣੇ ਵਿੱਚੋਂ ਹੀ ਜਦੋਂ ਵੀ ਪ੍ਰਗਟ ਹੁੰਦਾ ਹੈ, ਔਰ ਜਦੋਂ ਵੀ ਇਹ ਘਟਨਾ ਘਟਦੀ ਹੈ, ਦੂਰ ਦੀ ਘਟਨਾ ਨਹੀਂ, ਆਪਣੇ ਵਿੱਚੋਂ ਹੀ ਘਟਦੀ ਹੈ। ਇਸੇ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਇਹ ਤੇ ਤੇਰੇ ਨਾਲ ਹੈ, ਤੇਰੇ ਕੋਲ ਹੈ।
ਮੇਰੇ ਕੋਲ ਧਨ ਫਿਰ ਏਕੇ ਸੰਗ ਬਸੇਰਾ, ਸੇਜ ਏਕ ਪੇ ਮਿਲਨ ਦੁਹੇਰਾ। ਬੜਾ ਖੁਲਾਸਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ। ਫਿਰ ਵੀ ਜੋ ਰਸਤੇ ਦੀ ਔਕੜਾਂ ਦੇ ਜ਼ਿਕਰ ਕੀਤੇ ਨੇ ਫਕੀਰਾਂ ਨੇ ਤੇ ਭਗਤਾਂ ਨੇ, ਬਾਬੇ ਫਰੀਦ ਨੇ ਤੇ ਬਹੁਤ ਕੀਤਾ, ਇਹ ਸਿਰਫ ਇਤਨਾ ਯਾਦ ਨਹੀਂ ਪਹੁੰਚਦੀ। ਕਿ ਫਰੀਦ ਨੇ ਸਾਫ਼ ਕਿਹਾ, ਗਲੀਏ ਚਿੱਕੜ ਦੂਰ ਘਰ, ਦੂਰ ਘਰ ਹੈ, ਕਮ ਸੇ ਕਮ ਮੇਰੀ ਯਾਦ ਤੋਂ ਦੂਰ ਹੈ, ਮੇਰੀ ਯਾਦ ਨਹੀਂ ਪਹੁੰਚਦੀ। ਕਰਨ ਬੈਠਦਾ ਤੈਨੂੰ ਯਾਦ, ਯਾਦ ਆਉਂਦਾ ਹੀ ਨਹੀਂ ਤੂੰ, ਯਾਦ ਮੇਰੀ ਤੇਰੇ ਤੱਕ ਪਹੁੰਚਦੀ ਨਹੀਂ, ਰਸਤੇ 'ਚ ਹੀ ਰਹਿ ਜਾਂਦੀ। ਇਹ ਹਾਫਿਜ਼ ਕਹਿੰਦਾ ਹੈ, ਮਰਾ ਦਰ ਮੰਜ਼ਲੇ ਜਾਣਾ ਚ ਅਮਨੋ ਐਸ਼ ਚੋਂ ਹਰਦਮ। ਲਫ਼ਜ਼ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਜਿਹਨਾਂ ਥੋੜਾ ਜਿਹਾ ਸ਼ਾਇਰੀ ਦਾ ਮਸ ਹੋਇਆ ਤਾਂ ਮੈਂ ਨੰਦ ਲਾਲ ਦੇ ਬੋਲ ਤੁਹਾਡੇ ਸਾਹਮਣੇ ਰੱਖਣੇ ਨੇ। ਨੰਦ ਲਾਲ ਇਸੇ ਹੀ ਸ਼ਾਇਰੀ ਸ਼ੈਲੀ ਨੂੰ ਵਰਤਦੇ ਨੇ, ਇਸੇ ਹੀ ਕਾਫੀਏ ਨੂੰ, ਇਸੇ ਹੀ ਰਦੀਫ ਨੂੰ। ਇਹ ਪਹਿਲੀ ਦਫਾ ਪੜ੍ਹ ਕੇ ਮੈਨੂੰ ਹੈਰਾਨਗੀ ਹੋਈ ਸੀ। ਜ਼ਰੂਰ ਕੁਝ ਇਸ ਤਰ੍ਹਾਂ ਦਾ ਮਸ ਰੱਖਣ ਵਾਲੇ ਸੱਜਣ ਮਿੱਤਰ ਹੋਣਗੇ, ਉਹਨਾਂ ਨੂੰ ਨੰਦ ਲਾਲ ਦੇ ਇਸ ਕਲਾਮ ਵਿੱਚ ਬਹੁਤ ਕੁਝ ਸ਼ਾਇਦ ਲੱਭੇ। ਭਾਈ ਸਾਹਿਬ ਨੇ ਉਸ ਦੇ ਚ ਰੱਬੀ ਆਨੰਦ ਨੂੰ ਉਂਡੇਲਿਆ, ਰੱਬੀ ਭਰੋਸੇ ਨੂੰ ਉਂਡੇਲਿਆ। ਹਾਫਿਜ਼ ਕਹਿੰਦਾ ਹੈ, ਮਰਾ ਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋਂ ਹਰਦਮ, ਜਰਸ ਫਰਿਆਦ ਮੇ ਦਾਰਦ ਕਿ ਬਰਬੰਦੇਦ ਮਹਿਮਲਾ। ਐ ਖੁਦਾ, ਸੁਣਿਆ ਤੇਰੀ ਯਾਦ ਵਿੱਚ ਬੜਾ ਆਨੰਦ ਹੈ, ਪਰ ਸਾਡੇ ਪੱਲੇ ਤੇ ਸਿਵਾਏ ਰੋਣੇ ਪਿੱਟਣੇ ਦੇ ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਹਾਫਿਜ਼ ਚੇ ਅਮਨੋ ਐਸ਼ ਚੋਂ ਹਰਦਮ, ਕੋਈ ਐਸ਼ ਨਹੀਂ, ਕੋਈ ਅਮਨ ਨਹੀਂ, ਕੋਈ ਸਕੂਨ ਨਹੀਂ, ਕੋਈ ਸੁੱਖ ਨਹੀਂ। ਚਲਿਆ ਤੇਰੇ ਰਸਤੇ ਤੇ ਕੁਝ ਵੀ ਨਹੀਂ। ਉਂਝ ਵੀ ਅਰਬ ਦੇਸ਼ਾਂ ਦਾ ਰਸਤਾ, ਮਰੂਥਲ ਦਾ ਰਸਤਾ, ਰੇਗਿਸਤਾਨੀ ਮਰੂਥਲ, ਨਾ ਕੋਈ ਸਬਜ਼ਾਜ਼ਾਰ, ਨਾ ਹਰਿਆਵਲ, ਨਾ ਕੋਈ ਰਸਤੇ 'ਚ ਝਰਨੇ ਤੇ ਪਾਣੀ। ਇਹ ਹਾਫਿਜ਼ ਕਹਿੰਦਾ ਇਸ ਤਰ੍ਹਾਂ ਹੀ ਦੇਖਦੇ ਪਏ, ਕੁਝ ਵੀ ਨਹੀਂ ਹੈ। ਸੁਣਿਆ ਸੀ ਬੜਾ ਆਨੰਦ ਹੈ, ਬੜਾ ਰਸ ਹੈ ਤੇਰੇ ਮਾਰਗ ਤੇ, ਤੇਰੀ ਯਾਦ ਦੇ ਵਿੱਚ, ਕਹਿੰਦਾ ਕੁਝ ਵੀ ਨਹੀਂ। ਮਰਾ ਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋਂ ਹਰਦਮ, ਜਰਸ ਫਰਿਆਦ ਮੇ ਦਾਰਦ ਕੇ ਬਰਬੰਦੇਦ ਮਹਿਮਲਹਾ। ਕਹਿੰਦਾ ਮੈਂ ਥੱਕ ਹਾਰ ਕੇ ਚਲਦਿਆਂ ਚਲਦਿਆਂ ਜਦ ਥੱਕ ਜਾਂਦਾ, ਯਾਦ ਕਰਦਿਆਂ ਕਰਦਿਆਂ ਜਦ ਯਾਦ ਨਾ ਆਵੇ ਤੇ ਘੰਟਾ ਦੋ ਘੰਟਾ ਮਨੁੱਖ ਮਿਹਨਤ ਕਰੇ ਤਾਂ ਥਕੇਵਾਂ ਤੇ ਹੈ, ਅਕੇਵਾਂ ਤੇ ਹੈ, ਥੱਕੇ ਟੁੱਟੇ ਮਿਲਣਗੇ ਤੁਹਾਨੂੰ। ਅਗਰ ਰੋਜ਼ ਰੋਜ਼ ਦਾ ਇਹ ਥਕੇਵਾਂ ਤੇ ਅਕੇਵਾਂ ਹੋਵੇ ਤਾਂ ਸਿਵਾਏ ਨਿਰਾਸ਼ਾ ਦੇ ਹੋਰ ਕੀ ਹੁੰਦਾ? ਅਵਲ ਤੇ ਮੈਂ ਐਸਾ ਕਹਾਂਗਾ ਦੋ ਤਿੰਨ ਬੰਦਿਆਂ ਤੋਂ ਕੋਈ ਜ਼ਿਆਦਾ ਹੋਣਗੇ ਵੀ ਨਹੀਂ, ਇਤਨੇ ਸਾਰੇ ਇਕੱਠੇ ਚ ਗੁਸਤਾਖੀ ਮਾਫ।
ਔਰ ਜਿਹੜੇ ਕਰਦੇ ਹੋਣਗੇ ਇਹੀ ਹਾਲਤ ਹੋਵੇਗੀ ਜੋ ਇਹ ਹਾਫਿਜ਼ ਕਹਿ ਰਿਹਾ ਹੈ ਜਾਂ ਬਾਬਾ ਫਰੀਦ ਕਹਿ ਰਹੇ ਨੇ ਜਾਂ ਉਸ ਰਸਤੇ ਦੀ ਔਕੜਾਂ ਦਾ ਕਬੀਰ ਜ਼ਿਕਰ ਕਰਦੇ ਨੇ। ਕਬੀਰ ਵੀ ਕਹਿੰਦੇ ਨੇ, ਜਿਨ ਹੂੰ ਕਿਛ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਏ, ਹਮੂ ਜੋ ਬੂਝੋ ਬੂਝਨਾ ਪੂਰੀ ਪਰੀ ਬਲਾਏ। ਰੱਬ ਤੇਰੀ ਥੋੜੀ ਜਿਹਾ ਸਮਝ ਆ ਗਈ ਹੈ, ਰਾਤ ਦਾ ਸੌਣਾ ਹਰਾਮ ਹੋ ਗਿਆ, ਸਾਰੇ ਸੁੱਖ ਹਰਾਮ ਹੋ ਗਏ ਨੇ। ਤੇ ਜਿਨ੍ਹਾਂ ਨੇ ਇਸ ਗੱਲ ਨੂੰ ਨਹੀਂ ਜਾਣਿਆ, ਲੰਬੀ ਤਾਣ ਕੇ ਸੌਂਦੇ ਨੇ, ਨਿਸ਼ਚਿੰਤ ਨੇ। ਤੇ ਭਗਤ ਕਬੀਰ ਪਏ ਕਹਿੰਦੇ ਨੇ, ਅਸੀਂ ਤੇ ਤੇਰੇ ਰਸਤੇ ਤੇ ਚੱਲੇ ਹਾਂ, ਪਤਾ ਨਹੀਂ ਕਿੱਥੋਂ ਦੀ ਮੁਸੀਬਤਾਂ ਲੈ ਬੈਠੇ। ਜਿਨ ਹੂੰ ਕਿਛ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਏ, ਹਮੂ ਜੋ ਬੂਝੋ ਬੂਝਨਾ ਪੂਰੀ ਪਰੀ ਬਲਾਏ। ਅਗਰ ਇਹ ਬਲਾ ਕਿਸੇ ਦੇ ਪੱਲੇ ਪਈ ਨਹੀਂ ਤਾਂ ਯਕੀਨ ਜਾਣੋ ਅਜੇ ਚੱਲਿਆ ਵੀ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ, ਨਹੀਂ ਚੱਲਿਆ। ਚੱਲੇਗਾ ਤੇ ਬਲਾ ਪੈਣੀ ਹੈ। ਐਵੇਂ ਨਹੀਂ ਕਬੀਰ ਨੇ ਜ਼ਿਕਰ ਕੀਤਾ। ਦੂਰ ਕਿਉਂ ਜਾਓ, ਮੈਂ ਇੱਕ ਗੁਰੂ ਨਾਨਕ ਦੇਵ ਜੀ ਦਾ ਸ਼ਲੋਕ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਹੁਣ ਗੁਰੂ ਅਰਜਨ ਦੇਵ ਜੀ ਦੇ ਵੀ ਬਹੁਤ ਸਾਰੇ ਵਾਕ ਨੇ, ਪਰ ਸਿਰਫ ਇੱਕੋ ਹੀ ਸ਼ਬਦ, ਇੱਕੋ ਹੀ ਬੋਲ, ਦੋ ਪੰਕਤੀਆਂ ਦਾ ਸ਼ਲੋਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਸੁਣ ਨਾਹਿ ਪਿਆਰੇ ਏਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸੀਅੜਾ ਹਉ ਰੁੱਲ ਭਸਮੇ ਢੇਰੀ। ਤੂੰ ਆਪਣੇ ਨਿਜ ਸਰੂਪ ਦੇ ਚ ਮਸਤ, ਅਸੀਂ ਤੈਨੂੰ ਟੋਲ ਟੋਲ ਕੇ ਭਸਮ ਹੋ ਗਏ, ਕੁਛ ਵੀ ਨਹੀਂ। ਗੁਰੂ ਨਾਨਕ, ਅਸੀਂ ਤੇ ਟੋਲ ਟੋਲ ਕੇ ਭਸਮ ਹੋ ਗਏ, ਅਸੀਂ ਤੇ ਟੋਲ ਟੋਲ ਕੇ ਰਾਹ ਜੋ ਹੈ ਰਾਖ ਹੋ ਗਏ। ਇਹ ਗੁਰੂ ਨਾਨਕ ਦਾ ਸ਼ਬਦ ਹੈ, ਪਹਿਲੇ ਪਾਤਸ਼ਾਹ ਦਾ। ਔਰ ਇਸ ਤਰ੍ਹਾਂ ਦੇ ਪਹਿਲੇ ਪਾਤਸ਼ਾਹ ਦੇ ਬਹੁਤ ਸਾਰੇ ਵਾਕ ਨੇ। ਅਸੁਨ ਆਓ ਪਿਰਾ ਸਾਧਨ ਝੂਰ ਮੋਈ, ਬਾਰਾਂਵਾਂ ਗੁਰੂ ਨਾਨਕ ਦਾ, ਅਤੇ ਝੂਰ ਕੇ ਮਰ ਗਏ, ਕੁਛ ਵੀ ਨਹੀਂ। ਇਹ ਰਸਤੇ ਦੀਆਂ ਔਕੜਾਂ ਦਾ ਜ਼ਿਕਰ ਹੈ। ਅਗਰ ਇਹ ਔਕੜਾਂ ਕਿਸੇ ਦੇ ਰਸਤੇ 'ਚ ਆਈਆਂ ਨਹੀਂ ਤਾਂ ਮੈਂ ਅਰਜ਼ ਕਰਾਂ ਉਹ ਚੱਲਿਆ ਹੀ ਨਹੀਂ, ਬਸ ਇੰਨੀ ਗੱਲ, ਨਹੀਂ ਚੱਲਿਆ, ਉਹ ਚੱਲਿਆ ਹੀ ਨਹੀਂ। ਔਰ ਬਹੁਤੇ ਨਹੀਂ ਚੱਲੇ। ਮੈਂ ਚਾਲੀ ਚਾਲੀ ਸਾਲ ਤੋਂ, ਯਾਨੀ ਚਾਲੀ ਸਾਲ ਤੋਂ ਲਗਾਤਾਰ ਕਈ ਸ਼ਹਿਰਾਂ 'ਚ ਜਾ ਰਿਹਾ। ਮੇਰਾ ਨਾਗਾ ਨਹੀਂ ਪਿਆ ਭਾਰਤ ਦੇ ਵਿੱਚ, ਕੁਝ ਸ਼ਹਿਰਾਂ ਦੇ ਵਿੱਚ। ਚਾਲੀ ਸਾਲ ਪਹਿਲੇ ਜਿੱਥੇ ਮੈਂ ਦੇਖੇ ਸਨ ਕਾਲੇ ਦਾੜੇ ਵਾਲੇ, ਅੱਜ ਚਿੱਟੇ ਦਾੜੇ ਮੇਰੀ ਤਰ੍ਹਾਂ ਉਮਰ ਰਸੀਦਾ ਹੋ ਚੁੱਕੇ ਨੇ, ਉੱਥੇ ਹੀ ਨੇ, ਚੱਲੇ ਹੀ ਨਹੀਂ। ਅਗਰ ਚੱਲਦੇ ਤਾਂ ਉਹਨਾਂ ਕੋਲ ਤੜਪਣਾ ਹੋਣੀ ਸੀ, ਅਗਰ ਚੱਲਦੇ ਤੇ ਔਕੜਾਂ ਹੋਣੀਆਂ ਸਨ, ਅਗਰ ਚੱਲਦੇ ਤਾਂ ਖਿਮਾ ਕਰਨੀ, ਪਤਾ ਨਹੀਂ ਕਿਤਨੇ ਦੁੱਖ ਸੰਤਾਪ ਉਹਨਾਂ ਕੋਲ ਹੋਣੇ ਸਨ। ਰਸਤਿਆਂ ਦੀ ਔਕੜਾਂ ਤੇ ਹਨ, ਔਰ ਰਸਤਾ ਫਿਰ ਪਹਾੜੀ ਹੈ, ਰਸਤਾ ਜ਼ਮੀਨੀ ਨਹੀਂ ਹੈ। ਭਗਤ ਕਬੀਰ ਕਹਿੰਦੇ ਨੇ, ਇੱਕ ਔਘਟ ਘਾਟੀ ਰਾਮ ਕੀ ਤੇ ਚੜ ਰਹੇ ਹੋ ਬਿਖੜੀ ਘਾਟੀ ਹੈ। ਯਾਤਰਾ ਤੇ ਚੜਾਈਆਂ ਦੇ ਚ ਆਉਂਦੀ ਹੈ, ਲਹਾਈਆਂ ਦੇ ਚ ਨਹੀਂ, ਉਤਾਰ ਦੇ ਤੇ ਪਤਨ ਹੈ।
ਉਤਾਰ ਦੇ ਤੇ ਗਿਰਾਵਟ ਹੈ, ਇਹਨੂੰ ਯਾਤਰਾ ਨਹੀਂ ਕਹਿੰਦੇ। ਯਾਤਰਾ ਤੇ ਚੜ੍ਹਾਈਆਂ ਤੇ, ਸੁਰਤ ਜਦ ਚੜ੍ਹਦੀ ਹੈ ਤੇ ਕੁਝ ਯਾਤਰਾ ਹੈ, ਗਿਰਦੀ ਹੈ ਤੇ ਪਤਨ ਹੈ। ਉਹ ਕੋਈ ਯਾਤਰਾ ਨਹੀਂ ਹੈ। ਪਾਣੀ ਨਿਵਾਣ ਦੀ ਤਰਫ ਤੇ ਆਪਣੇ ਆਪ ਜਾਂਦਾ ਹੈ, ਪਰ ਜਦ ਬੱਦਲ ਬਣ ਕੇ, ਭਾਪ ਬਣ ਕੇ ਉੱਪਰ ਉੱਠਦਾ ਹੈ, ਇਹ ਉਸ ਦੀ ਸਾਧਨਾ ਹੈ। ਉਬਲਣਾ ਪੈਂਦਾ ਉਸ ਨੂੰ, ਗਰਮ ਹੋਣਾ ਪੈਂਦਾ, ਤਪਣਾ ਪੈਂਦਾ, ਅੱਗ ਦੇ ਉੱਤੇ ਆਣਾ ਪੈਂਦਾ, ਤਾਂ ਜਾ ਕੇ ਕਿਧਰੇ ਆਸਮਾਨਾਂ ਨੂੰ ਛੂਣਾ ਛੂੰਦਾ ਹੈ। ਜਪ ਤਪ ਦੀ ਅਗਨ ਤੋਂ ਬਿਨਾਂ ਤੇ ਮੁਸ਼ਕਿਲ ਹੈ ਉੱਚਾ ਉੱਠੇ। ਇਸ ਵਾਸਤੇ ਫਰੀਦ ਦੇ ਸ਼ਬਦ ਦੇ ਮੁਕਾਬਲੇ ਤੇ ਗੁਰੂ ਨਾਨਕ ਨੇ ਸਾਫ਼ ਕਿਹਾ, ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲਾ। ਉਹਨਾਂ ਦੋ ਸ਼ਬਦਾਂ ਜੋ ਜਿਹੜਾ ਖੁਲਾਸਾ ਹੈ ਫਰੀਦ ਦਾ ਤੇ ਗੁਰੂ ਨਾਨਕ ਦੇਵ ਜੀ ਦਾ, ਇਹ ਵੀ ਬੜਾ ਬਾਕਮਾਲ ਹੈ। ਔਰ ਮੈਂ ਸਮੇਂ ਨੂੰ ਦੇਖਦਾ ਪਿਆ, ਮੁਖਤਸਰ ਮੈਂ ਅਰਜ਼ ਕਰਾਂ। ਇਹ ਫਕੀਰ ਕਹਿੰਦਾ, ਚੱਲ ਤੇ ਪਿਆ ਸੀ ਖੁਦਾ, ਸੁਣਿਆ ਸੀ ਤੇਰੀ ਯਾਦ ਵਿੱਚ ਬੜਾ ਰਸ ਹੈ, ਬੜਾ ਆਨੰਦ ਹੈ। ਗੁਰਬਾਣੀ ਐਸਾ ਕਹਿੰਦੀ ਹੈ, ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਤੂੰ ਚਿਤ ਆਵੇਂ ਤੇਰੀ ਮਾਇਆ, ਤੇ ਤੇਰੀ ਬੜੀ ਬਖਸ਼ਿਸ਼ ਹੈ, ਤੂੰ ਯਾਦ ਆ ਰਿਹਾ। ਪਰ ਇੱਥੇ ਫਕੀਰ ਕਹਿੰਦਾ, ਤੈਨੂੰ ਯਾਦ ਕਰ ਕਰਕੇ ਤੇ ਅਸੀਂ ਤੇ ਦੁਖੀ ਹੋ ਗਏ, ਕੁਛ ਵੀ ਨਹੀਂ, ਕੁਛ ਵੀ ਨਹੀਂ। ਤੇਰੇ ਰਸਤੇ ਤੇ ਚੱਲੇ ਹਾਂ, ਸਾਡੇ ਪੱਲੇ ਕੁਛ ਵੀ ਨਹੀਂ ਪਿਆ। ਸਾਡੇ ਪੱਲੇ ਕੁਛ ਨਹੀਂ ਪਿਆ, ਇਹ ਕਹਿਣ ਤੋਂ ਮੁਰਾਦ ਇਹ ਹੈ ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚੀ, ਪਰ ਕਹਿਣ ਦਾ ਉਸਦਾ ਢੰਗ ਆਪਣਾ। ਮਰਾ ਦਰ ਮੰਜ਼ਲੇ ਜਾਣਾ ਚੇ ਅਮਨੋ ਐਸ਼ ਚੋਂ ਹਰਦਮ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਾ। ਇਹ ਕਹਿੰਦਾ ਥੱਕ ਗਿਆ, ਥੱਕ ਕੇ ਮੈਂ ਤਸਬੀਹ ਰੱਖ ਦਿੱਤੀ ਹੈ, ਕੁਰਾਨ ਵੀ ਇੱਕ ਪਾਸੇ ਰੱਖ ਦਿੱਤੀ ਹੈ। ਐ ਖੁਦਾ, ਅੱਜ ਤੇ ਮੈਂ ਨਮਾਜ਼ ਵੀ ਨਹੀਂ ਪੜ੍ਹਨੀ, ਪੜ੍ਹ ਪੜ੍ਹ ਕੇ ਥੱਕ ਗਿਆ, ਨਹੀਂ ਪੜ੍ਹਨੀ ਅੱਜ। ਅੱਜ ਤੇ ਮੈਂ ਵਜ਼ੂ ਵੀ ਨਹੀਂ ਕਰਨਾ, ਇਹ ਵੀ ਕਰ ਕਰਕੇ ਥੱਕ ਗਿਆ। ਅੱਜ ਤੇ ਖੁਦਾ ਮੈਂ ਕੁਰਾਨ ਦੀ ਤਲਾਵਤ ਵੀ ਨਹੀਂ ਕਰਨੀ, ਆਰਾਮ ਕਰ ਲਵਾਂ, ਮੁੱਦਤ ਹੋ ਗਈ ਹੈ ਚੱਲਦਿਆਂ ਚੱਲਦਿਆਂ। ਇਹ ਚੱਲਣਾ ਤੇ ਭਟਕਣਾ ਹੋ ਗਿਆ, ਪਹੁੰਚਾਉਂਦਾ ਹੀ ਨਹੀਂ ਕਿਧਰੇ। ਵੀ ਚੱਲ ਨਹੀਂ, ਚੱਲ ਨਹੀਂ, ਚੱਲਣਾ, ਸਵੇਰੇ ਚਲੋ, ਹੁਣ ਪੰਜ ਵਕਤ ਨਮਾਜ਼ ਪੰਜ ਟਾਈਮ ਤੇ ਚੱਲਣਾ, ਫਿਰ ਸਾਰਾ ਦਿਨ ਤਸਬੀਹ, ਕੁਰਾਨ ਦੀ ਤਲਾਵਤ, ਜਿਹੜੇ ਇਸ ਪਾਸੇ ਲੱਗਦੇ ਨੇ ਫਿਰ ਇਸੇ ਪਾਸੇ ਲੱਗੇ ਰਹਿੰਦੇ। ਕਹਿੰਦੇ ਇੰਨੇ ਚੱਲੇ ਆ, ਇੰਨੇ ਚੱਲੇ ਆ, ਭਟਕੇ ਆ, ਪਹੁੰਚੇ ਤੇ ਕਿਧਰੇ ਨਹੀਂ, ਟਿਕਾਣਾ ਤੇ ਕੋਈ ਆਇਆ ਨਹੀਂ। ਕਹਿੰਦਾ ਨਿਰਾਸ਼ ਹੋ ਗਿਆ, ਸ਼ਾਇਦ ਛੱਡੀਏ, ਰੱਖ ਦਿੱਤੀ ਹੈ ਕੁਰਾਨ, ਸੁੱਟ ਦਿੱਤੀ ਹੈ ਤਸਬੀਹ, ਵਜ਼ੂ ਕੂਜ਼ਾ ਇੱਕ ਪਾਸੇ ਕਰ ਦਿੱਤਾ, ਅੱਜ ਨਹੀਂ ਵਜ਼ੂ ਕਰਨਾ। ਕਹਿੰਦੇ ਇਸ ਤਰ੍ਹਾਂ ਦਾ ਮੈਂ ਸੋਚਦਾ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਕਿਧਰੇ ਘੜਿਆਲ ਵੱਜ ਪੈਂਦਾ ਹੈ। ਪੁਰਾਣੇ ਜਿਹੜੇ ਕਾਰਵਾਂ ਚੱਲਦੇ ਸਨ, ਆਖਿਰ ਦਿਨ ਭਰ ਚੱਲਣਾ ਤੇ ਰਾਤ ਨੂੰ ਰਸਤੇ 'ਚ ਕਾਇਮ ਕਰਨਾ, ਊਠਾਂ ਦੇ ਕਾਫਲੇ ਜੋ ਚੱਲਦੇ ਸਨ ਮਰੂਥਲ ਅਰਬ ਦੇਸ਼ਾਂ 'ਚ, ਪਠਾਨਿਸਤਾਨ ਦੇ ਇਲਾਕੇ 'ਚ, ਬਲੋਚਿਸਤਾਨ ਦੇ ਇਲਾਕੇ 'ਚ, ਉਸ ਇਲਾਕੇ ਦਾ ਇਹ ਪੁਰਸ਼, ਇਹ ਮਸ਼ਹਦ ਦੇ ਇਲਾਕੇ ਖੁਰਾਸਾਨ ਦਾ ਰਹਿਣ ਵਾਲਾ ਇਹ ਹਾਫਿਜ਼ ਮਰੂਥਲ। ਅਕਸਰ ਜਦ ਕਾਫਲੇ ਇਸ ਤਰ੍ਹਾਂ ਰਾਤ ਨੂੰ ਰਸਤੇ 'ਚ ਕਿਆਮ ਕਰਦੇ ਸਨ ਤਾਂ ਸਵੇਰੇ ਘੜਿਆਲ ਵੱਜਦਾ ਸੀ, ਚਾਲੇ ਪਾਣੇ ਵੀ ਦਿਨ ਹੋ ਗਿਆ, ਪੋ ਫੁੱਟ ਗਈ ਹੈ, ਚਲੋ। ਤਾਂ ਫਿਰ ਸਾਰੇ ਆਪਣੇ ਊਠਾਂ ਦੇ ਉੱਤੇ ਸਮਾਨ ਲੱਦਣਾ ਸ਼ੁਰੂ ਕਰ ਦਿੰਦੇ ਸਨ ਔਰ ਇਸ ਤਰ੍ਹਾਂ ਕਾਫਲਾ ਤਿਆਰ ਹੋ ਕੇ ਚੱਲਦੇ। ਪੁਰਾਣੀ ਯਾਤਰਾ ਅਕਸਰ ਤਾਜਰ ਲੋਕਾਂ ਦੀ, ਵਪਾਰੀ ਲੋਕਾਂ ਦੀ ਕਾਫਲਿਆਂ ਦੇ ਰੂਪ ਵਿੱਚ ਚੱਲਦੀ ਹੁੰਦੀ ਸੀ। ਇੱਕ ਥਾਂ ਦਾ ਸਮਾਨ ਦੂਸਰੀ ਥਾਂ ਤੇ ਲੈ ਜਾਣਾ, ਸੈਂਕੜੇ ਊਠ ਲਾਈਨਵਾਰ ਜੋ ਹੈ ਚੱਲਦੇ ਹੁੰਦੇ ਸਨ। ਕਹਿੰਦਾ ਮੈਂ ਆਰਾਮ ਕਰਨ ਬੈਠਾ, ਚੱਲ ਚੱਲ ਕੇ ਥੱਕਿਆ, ਮੁਸਾਫਰਤ, ਸਮਾਨ ਵੀ ਬੜਾ ਲੱਦਿਆ ਹੋਇਆ ਹੈ। ਕੀ ਲੱਦਿਆ ਹੋਇਆ ਹੈ? ਮੁੱਦਤ ਹੋ ਗਈ ਜਵਾਨੀ ਤੇ ਬਚਪਨ ਤੋਂ ਪੜ੍ਹ ਰਿਹਾ ਨਮਾਜ਼ ਤੋਂ ਨਮਾਜ਼ਾਂ ਦਾ ਬੋਝ, ਕੁਰਾਨ ਦੀ ਤਲਾਵਤ ਤੋਂ ਬੋਝ, ਤਸਬੀਹ ਫੇਰ ਫੇਰ ਕੇ ਥੱਕੇ ਹੋਏ ਮੇਰੇ ਹੱਥ, ਅੱਲਾਹ ਹੋ ਅੱਲਾਹ ਹੋ ਕੂਕ ਕੂਕ ਕੇ ਥੱਕਿਆ ਹੋਇਆ ਮੇਰਾ ਕੰਠ, ਸਜਦੇ ਕਰ ਕਰਕੇ ਘਸਿਆ ਹੋਇਆ ਹੈ ਮੇਰਾ ਮੱਥਾ, ਔਰ ਵਜ਼ੂ ਕਰ ਕਰਕੇ ਇਹ ਛੀਣ ਹੋਇਆ ਮੇਰਾ ਪਿੰਡਾ। ਉਹ ਇੰਜ ਕਹਿੰਦਾ ਮੈਂ ਆਰਾਮ ਕਰਨ ਨੂੰ ਬੈਠਾ, ਥੋੜਾ ਜਿਹਾ ਦਮ ਲਵਾਂ। ਘੜਿਆਲ ਵੱਜ ਪਿਆ ਵੀ ਪੋ ਫੁੱਟ ਗਈ ਹੈ, ਚੱਲਣਾ। ਤੋ ਘੜਿਆਲ ਕੀ ਵਜਿਆ? ਇਹ ਹਾਫਿਜ਼ ਕਹਿੰਦਾ ਕਿਧਰੇ ਮੌਤ ਹੋ ਗਈ ਹੈ ਪੜੋਸ ਦੇ ਵਿੱਚ, ਕੋਈ ਮੇਰਾ ਮਿੱਤਰ ਸੰਬੰਧੀ ਚਲਾਣਾ ਕਰ ਗਿਆ, ਮੌਤ ਦਾ ਘੜਿਆਲ ਵੱਜ ਪਿਆ। ਇੱਕਦਮ ਖਿਆਲ ਆਂਦਾ ਹੈ ਰਸਤੇ 'ਚ ਹੀ ਨਾ ਰਹਿ ਜਾਵਾਂ, ਚਲੋ ਪਹੁੰਚੀਏ, ਕਿਤੇ ਰਸਤੇ 'ਚ ਹੀ ਨਾ ਰਹਿ ਜਾਈਏ। ਮੌਤ ਇਤਨਾ ਖਿਆਲ ਕਰ ਦਿੰਦੀ ਹੈ, ਰੱਬ ਤੇ ਮਿਲਿਆ ਨਹੀਂ ਤੇ ਮੌਤ ਆ ਗਈ ਤੇ ਫਿਰ ਅਭਿਆਸੀ ਨੂੰ ਇਹ ਚਿੰਤਾ ਹੁੰਦੀ ਹੈ, ਜੇ ਮੌਤ ਆ ਗਈ ਗੱਲ ਤੇ ਬਣੀ ਨਹੀਂ, ਇਹ ਤੇ ਵਿਚਕਾਰ ਹੋ, ਇਹ ਤੇ ਸਫ਼ਰ 'ਚ ਹੀ ਰਹਿ ਜਾਵਾਂਗੇ, ਇਹ ਤੇ ਰਸਤੇ 'ਚ ਹੀ ਰਹਿ ਜਾਵਾਂਗੇ। ਇਹ ਇੱਕ ਚਿੰਤਾ ਬੜੀ ਪ੍ਰਬਲ ਅਭਿਆਸੀ ਨੂੰ ਆਉਂਦੀ ਹੈ। ਰੱਬ ਦੇ ਮਾਰਗ ਦੇ ਉੱਤੇ ਚੱਲਣ ਵਾਲਾ ਜੋ ਚੱਲਿਆ ਉਸ ਨੂੰ ਸਭ ਤੋਂ ਵੱਡਾ ਗਮ ਇਹ ਆਉਂਦਾ ਹੈ। ਇਹ ਨਹੀਂ ਕਿ ਮੌਤ ਕਿਉਂ ਆਈ ਹੈ, ਗਮ ਇਸ ਗੱਲ ਦਾ ਹੁੰਦਾ ਤੇ ਰਸਤੇ 'ਚ ਹੀ ਆ ਗਈ ਤੇ ਪਹੁੰਚੇ ਹੀ ਕੋਈ ਨਹੀਂ, ਗੱਲ ਤੇ ਬਣੀ ਨਹੀਂ। ਕੁਰਾਨ ਪੜ੍ਹੀਏ ਖੁਦਾ ਤੱਕ ਤੇ ਪਹੁੰਚੇ ਹੀ ਨਹੀਂ, ਬਾਣੀ ਪੜ੍ਹੀਏ ਗੁਰੂ ਤੱਕ ਤੇ ਪਹੁੰਚੇ ਹੀ ਨਹੀਂ, ਵਾਹਿਗੁਰੂ ਵਾਹਿਗੁਰੂ ਜਪਿਆ ਵਾਹਿਗੁਰੂ ਤੇ ਮਿਲਿਆ ਹੀ ਨਹੀਂ। ਬਥੇਰਾ ਦਾਨ ਪੁੰਨ ਕੀਤਾ ਹੈ, ਭਗਵਾਨ ਤੇ ਪ੍ਰਗਟ ਨਹੀਂ ਹੋਇਆ, ਮੌਤ ਆ ਗਈ ਹੈ। ਆਉਣਾ ਤੇ ਪ੍ਰਮਾਤਮਾ ਨੇ ਸੀ ਤੇ ਮੌਤ ਆ ਗਈ।
ਜਰਸ ਫਰਿਆਦ ਮੇ ਦਾਰਦ ਕੇ ਬਰਬੰਦੇਦ ਮਹਿਮਲਹਾ, ਘੜਿਆਲ ਵੱਜ ਪਿਆ। ਤੋ ਫਿਰ ਇਹ ਹਾਫਿਜ਼ ਕਹਿੰਦਾ, ਮੈਂ ਸੁੱਟੀ ਹੋਈ ਤਸਬੀਹ ਫਿਰ ਚੁੱਕਦਾ, ਸੁੱਟੀ ਹੋਈ ਕੁਰਾਨ ਸ਼ਰੀਫ ਜੋ ਇੱਕ ਪਾਸੇ ਰੱਖੀ ਉਹਨੂੰ ਫਿਰ ਸਮੇਟਦਾ, ਉਹਨੂੰ ਫਿਰ ਸਜਦਾ ਕਰਦਾ, ਫਿਰ ਮੈਂ ਵਜ਼ੂ ਕਰਦਾ ਤੇ ਮੈਂ ਫਿਰ ਨਮਾਜ਼ ਪੜ੍ਹਦਾ, ਮੈਂ ਫਿਰ ਚੱਲਣ ਦੀ ਤਿਆਰੀ ਕਰਦਾ, ਭਾਵੇਂ ਥੱਕਿਆ ਹੋਇਆ, ਭਾਵੇਂ ਟੁੱਟਿਆ ਹੋਇਆ, ਭਾਵੇਂ ਨਿਰਾਸ਼, ਪਰ ਕਰਾਂ ਕੀ, ਘੜਿਆਲ ਜੋ ਵੱਜ ਪਿਆ। ਇਹ ਉਹ ਫੁੱਟਣ ਲੱਗੀ ਹੈ। ਚਲੋ, ਤੋ ਕਹਿੰਦੇ ਮੈਂ ਚੱਲ ਪੈਂਦਾ। ਫਿਰ ਅਗਾਂਹ ਚੱਲ ਕੇ ਜਿਹੜੀ ਇਸਨੇ ਗੱਲ ਕਹੀ ਹੈ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਕਹਿੰਦਾ, ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਜਾ ਦਾਨੰਦੇ ਹਾਲ ਮਾਂ ਸੁਬਕ ਸਾਰਾਨ ਸਾਹਿਲ। ਕਹਿੰਦਾ ਰਾਤ ਹਨੇਰੀ ਅੰਧੇਰੇ 'ਚ ਹੀ ਚੱਲਦਾ ਪਿਆ, ਰਸਤਾ ਕੱਖ ਨਹੀਂ ਦਿਖਾਈ ਦਿੰਦਾ। ਕੁਰਾਨ ਪੜ੍ਹ ਰਿਹਾ, ਪਤਾ ਕੱਖ ਵੀ ਨਹੀਂ, ਤਸਬੀਹ ਫੇਰ ਰਿਹਾ, ਇਲਮ ਕੁਛ ਵੀ ਨਹੀਂ, ਅੱਲਾਹੂ ਅੱਲਾਹੂ ਕਰ ਰਿਹਾ, ਪਤਾ ਕੁਛ ਵੀ ਨਹੀਂ, ਸਭ ਕੁਝ ਕਰੀ ਜਾ ਰਹੇ ਹਾਂ, ਪਤਾ ਕੁਛ ਵੀ ਨਹੀਂ, ਅੰਧੇਰੇ ਚੱਲ ਰਹੇ ਹਾਂ। ਕਰੀਬਨ ਕਰੀਬਨ ਹਰ ਅਭਿਆਸੀ ਦੀ ਜੋ ਹਾਲਤ ਹੈ ਇਹ ਫਕੀਰ ਬਿਆਨ ਪਿਆ ਕਰਦਾ ਹੈ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਣੀ ਆਇਲ, ਤੇ ਰਸਤੇ ਦੇ ਵਿੱਚ ਦਰਿਆ ਪੈ ਗਿਆ। ਕਦੀ ਕਦੀ ਇਸ ਤਰ੍ਹਾਂ ਦੇ ਅਭਿਆਸੀ ਬੰਦਿਆਂ ਨੂੰ ਕੋਈ ਇੱਕ ਅੱਧ ਵਿਕਾਰ ਬੜੇ ਪਲਬਲ ਰੂਪ ਵਿੱਚ ਘੇਰਦਾ ਹੈ। ਕੁਝ ਵੀ ਹੋ ਸਕਦਾ ਹੈ ਪੰਜਾਂ ਦੇ ਚੋਂ, ਹੋ ਸਕਦਾ ਹੈ ਦਸ ਵੀਹ ਸਾਲ ਦੀ ਸਾਧਨਾ ਕਿਧਰੇ ਹੰਕਾਰ ਪਛਾੜ ਕੇ ਗਿਰਾ ਦੇਵੇ, ਕਿਧਰੇ।